ਵਿਚ ਗੁਰੂ ਜੀ ਨੇ ਨਵੀਖਾ ਅਤੇ ਪਾਈ ਗਨੀਖਾ ਨੂੰ ਆਪਣੇ ਪੁੱਤਰ ਕਿਹਾ ਤੇ ਤੋਂ ਪਤਾ ਲੱਗਦਾ ਹੈ ਕਿ ਗੁਰੂ ਜੀ ਦਾ ਕਿਸੇ ਵੀ ਧਰਮ ਨਾਲ ਕਿਸੇ ਵੀ ਵਿਅਕਤੀ ਨਾਲ ਕੋਈ ਵੈਰ ਵਿਰੋਧ ਨਹੀਂ ਸੀ ਸਾਰੇ ਹੀ ਧਰਮਾਂ ਦੇ ਲੋਕ ਗੁਰੂ ਜੀ ਦੇ ਸੇਵਕ ਹੋਏ ਹਨ ਆਲਮਗੀਰ ਪਹੁੰਚਣ ਤੋਂ ਬਾਅਦ ਗੁਰੂ ਜੀ ਪਾਈ ਗਨੀਖਾ ਅਤੇ ਨਵੀਖਾ ਨੂੰ ਮਾਛੀਵਾੜੇ ਪਾਪਿਸ ਜਾਨ ਦੇ ਲਈ ਆਗਿਆ ਦਿੰਦੀ ਹਨ ਭਾਈ ਗਨੀਖਾ ਤੇ ਨਵੀਖਾ ਵਾਪਿਸ ਮਾਛੀਵਾੜਾ ਸਾਹਿਬ ਆਉਂਦੇ ਹਨ ਅਤੇ ਗੁਰੂ ਜੀ ਅੱਗੇ ਦਾ ਸਫ਼ਰ ਤੈਅ ਕਰਦੇ ਹਨ ਆਲਮਗੀਰ ਵਿਖੇ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਸ਼ਿਸ਼ੋਵਿਤ ਹੈ ਆਲਮਗੀਰ ਵਿਖੇ ਗੁਰੂ ਜੀ ਨੂੰ ਪਾਈ ਨਗਾਈਆ ਜੀ ਮਿਲਦੀ ਹਨ ਜੋ ਕਿ ਘੋੜਿਆਂ ਦਾ ਵਪਾਰ ਕਰਦੇ ਸਨ ਅਤੇ ਗੁਰੂ ਜੀ ਨੂੰ ਘੋੜਾ ਪੇਂਟ ਕਰਦੇ ਹਨ ਇਸੇ ਸਥਾਨ ਤੋਂ ਗੁਰੂ ਜੀ ਮਾਲਵੇ ਦੀ ਧਰਤੀ ਵੱਲ ਕੂਚ ਕਰਦੇ ਹਨ ਸੰਗਤ ਜੀ ਅੱਜ ਦੇ ਵੀਡੀਓ ਵਿੱਚ ਆਪਾਂ ਮਾਛੀਵਾੜੇ ਤੋਂ ਲੈ ਕੇ ਆਲਮਗੀਰ ਤੱਕ ਦਾ